ਇਹ ਕੋ ਧਾਰਮਿਕ ਮਾਮਲਾ ਹੈ ਪਰ ਮੈਂ ਪਹਿਲੇ ਦਿਨ ਉਹ ਕਹਿਣਾ ਹੁੰਦਾ ਕਿ ਹੁਣ ਤਾਂ ਇਹ ਚਾਹੀਦਾ ਸੀਗਾ ਕਿ ਰਾਜਨੀਤੀ ਧਰਮ ਤੋਂ ਸਿੱਖਿਆ ਲੈਂਦੀ ਪਰ ਹੁਣ ਇਹ ਲੱਗ ਗਿਆ ਕਿ ਰਾਜਨੀਤੀ ਧਰਮ ਨੂੰ ਸਿੱਖਿਆ ਦੇਣ ਲੱਗ ਗਈ ਜਦੋਂ ਰਾਜਨੀਤੀ ਧਰਮ ਨੂੰ ਸਿੱਖਿਆ ਦੇਣ ਲੱਗ ਗਈ ਤਾਂ ਆਹ ਹਾਲ ਹੋ ਗਿਆ ਤਾਂ ਜਿਹੜੇ ਜਿਨ੍ਹਾਂ ਨੇ ਜਿਹੜੀ ਅੰਤਰੀਮ ਕਮੇਟੀ ਹੈ ਜਿਨ੍ਹਾਂ ਨੇ ਜਗਜੈਦਾਰ ਸਾਹਿਬ ਨੂੰ ਸੇਵਾ ਮੁਕਤ ਕੀਤਾ ਉਹਨਾਂ ਦੀ ਅਭਦੀ ਚੋਣ ਹੋਈ ਨੂੰ 12 13 14 ਸਾਲ ਹੋ ਗਏ ਜੀ ਪਹਿਲਾਂ ਆਪ ਤਾਂ ਵੈਲਿਡ ਹੋ ਜਾਓ ਚੋਣਾ ਤਾਂ ਕਰਾ ਲਿਏ ਉਹ ਸੈਂਟਰ ਨੇ ਕਰਾਉਣੀਆਂ ਨੇ ਮੈਂ ਕਿੰਦ ਨੂੰ ਵੀ ਅਪੀਲ ਕਰਦਾ ਕਿ ਸ਼੍ਰੋਮਣੀ ਕਮੇਟੀ ਦੇ ਚੋਣਾ ਕਰਾਉਣ ਔਰ ਪਤਾ ਲੱਗ ਜੂਗਾ ਕਿ ਲੋਕ ਜਿਹੜੇ ਨੇ ਉਹ ਕਿਦਾਂ ਖਸਾ ਦਿੰਦੇ ਨੇ ਪਰ ਤੁਹਾਨੂੰ ਤਾਂ ਸਾਰਿਆਂ ਨੂੰ ਪਤਾ ਹੀ ਹੈ ਕਿ ਲੋਕਾਂ ਨੇ ਤਾਂ ਫੈਸਲੇ ਪਹਿਲੇ ਕਰ ਚੁੱਕੇ ਨੇ ਜੇ ਤੁਸੀਂ ਹੁਣ ਕਦੇ ਜਗਜੈਦਾਰ ਨੂੰ ਲਾਤਾ ਕਦੇ ਮੈਂ ਪਾਰਲੀਮੈਂਟ 'ਚ ਹੀ ਬੋਲਿਆ ਸੀ ਵੀ ਤੁਹਾਡੀਆਂ ਜੇਬਾਂ 'ਚੋਂ ਜੱਜੇਦਾਰ ਨਿਕਲਦੇ ਨੇ ਕਦੇ ਜੱਜੇਦਾਰ ਨੂੰ ਜੇਬ 'ਚ ਪਾ ਲਿਆ ਕਦੇ ਜੱਜੇਦਾਰ ਨੂੰ ਜੇਬ 'ਚ ਜੇਬ 'ਚੋਂ ਕੱਢ ਲਿਆ ਠੀਕ ਹੈ ਜਦੋਂ ਨਾਲੇ ਤਾਂ ਤੁਸੀਂ ਸਾਰੀਆਂ ਸਜ਼ਾਵਾਂ ਹਾਂ ਹਾਂ ਕਹਿ ਕੇ ਉੱਥੇ ਮੰਨ ਲਿਆ ਸਾਰੀਆਂ ਗਲਤੀਆਂ ਗੁਨਾਹ ਮੰਨ ਲਏ ਹਾਂਜੀ ਹਾਂਜੀ ਕਰਕੇ ਉਸ ਤੋਂ ਬਾਅਦ ਉਹਦੀ ਸਜ਼ਾ ਜੋ ਤਨਖਾਹ ਲੱਗੀ ਉਹ ਵੀ ਤੁਸੀਂ ਕਰ ਗਏ ਹੁਣ ਤੁਸੀਂ ਕਹਿੰਦੇ ਹੋਗੇ ਇਹਨਾਂ ਨੂੰ ਅਸੇਟਾਵਾਂਗੇ ਤਾਂ ਬਦਲਾਖੋਰੀ ਲੱਗਦੀ ਪਰ ਜੱਜੇਦਾਰ ਸਾਹਿਬ ਜਿਹੜੇ ਨੇ ਕਾਲ ਤੱਕ ਸਾਹਿਬ ਦੇ ਛੇਵੇਂ ਪਾਸ਼ਾ ਦੀ ਗੱਦੀ ਹੈ ਉਹ ਕੋਈ ਛੋਟੀ ਮੋਟੀ ਜਿਹੜੀ ਗੱਦੀ ਨਹੀਂ ਹੈਗੀ ਪਰਮਾਤਮਾ ਦੇਖਦਾ ਜੀ ਬਾਕੀ ਮੈਂ ਤਾਂ ਜਿਨ੍ਹਾਂ ਨੇ ਹੜਬੜੀ ਚ ਜਾਂ ਬਦਲਾਖੋਰੀ ਚ ਇਹ ਫੈਸਲੇ ਕੀਤੇ ਨੇ ਮੈਂ ਤੁਹਾਨੂੰ ਨਹੀਂ ਇਹੀ ਕਹੂੰਗਾ ਕਿ ਨਾ ਕਿਸ ਨੂੰ ਨ ਮਾਰਦਾ ਨਾ ਲੱਤ ਮਾਰਦਾ ਰੱਬ ਜਦੋਂ ਮਾਰਦਾ ਮੱਤ ਮਾਰਦਾ ਦੇਖੋ ਧਾਰਮਿਕ ਮਾਮਲਾ ਹੈ ਪਰ ਮੈਂ ਪਹਿਲੇ ਦਿਨੋਂ ਕਹਿਣਾ ਹੁੰਦਾ ਕਿ ਹੁਣਾ ਤਾਂ ਇਹ ਚਾਹੀਦਾ ਸੀਗਾ ਕਿ ਰਾਜਨੀਤੀ ਧਰਮ ਤੋਂ ਸਿੱਖਿਆ ਲੈਂਦੀ ਪਰ ਹੁਣ ਇਹ ਲੱਗ ਗਿਆ ਕਿ ਰਾਜਨੀਤੀ ਧਰਮ ਨੂੰ ਸਿੱਖਿਆ ਦੇਣ ਲੱਗ ਗਈ ਜਦੋਂ ਰਾਜਨੀਤੀ ਧਰਮ ਨੂੰ ਸਿੱਖਿਆ ਦੇਣ ਲੱਗ ਗਈ ਤਾਂ ਆਹ ਹਾਲ ਹੋ ਗਿਆ ਤਾਂ ਜਿਹੜੇ ਜਿਨ੍ਹਾਂ ਨੇ ਜਿਹੜੀ ਅੰਤਰੀਮ ਕਮੇਟੀ ਹੈ ਜਿਨ੍ਹਾਂ ਨੇ ਜਗਜਗਰ ਸਾਹਿਬ ਨੂੰ ਸੇਵਾ ਮੁਕਤ ਕੀਤਾ ਉਹਨਾਂ ਦੀ ਅਭਦੀ ਚੋਣ ਹੋਈ ਨੂੰ 12 13 14 ਸਾਲ ਹੋ ਗਏ ਜੀ ਪਹਿਲਾਂ ਆਪ ਤਾਂ ਵੈਲਿਡ ਹੋ ਜੋ ਚੋਣਾ ਤਾਂ ਕਰਾ ਲੀਏ ਉਹ ਸੈਂਟਰ ਨੇ ਕਰਾਉਣੀਆਂ ਨੇ ਮੈਂ ਕਿੰਦ ਨੂੰ ਵੀ ਅਪੀਲ ਕਰਦਾ ਕਿ ਸ਼੍ਰੋਮਣੀ ਕਮੇਟੀ ਦੇ ਚੋਣਾ ਕਰਾਉਣ ਔਰ ਪਤਾ ਲੱਗ ਜੂਗਾ ਕਿ ਲੋਕ ਜਿਹੜੇ ਨੇ ਉਹ ਕਿਦਾਂ ਖਸਾ ਦਿੰਦੇ ਨੇ ਪਰ ਤੁਹਾਨੂੰ ਜੋ ਸਾਰਿਆਂ ਨੂੰ ਪਤਾ ਹੀ ਹੈ ਕਿ ਲੋਕਾਂ ਨੇ ਤਾਂ ਫੈਸਲੇ ਪਹਿਲੀ ਕਰ ਚੁੱਕੇ ਨੇ ਜੇ ਤੁਸੀਂ ਹੁਣ ਕਦੇ ਜੇਦਾਦਾਰ ਨੂੰ ਲਾਤਾ ਕਦੇ ਮੈਂ ਪਾਰਲੀਮੈਂਟ 'ਚ ਹੀ ਬੋਲਿਆ ਸੀ ਵੀ ਤੁਹਾਡੀਆਂ ਜੇਬਾਂ ਚੋਂ ਜੱਥੇਦਾਰ ਨਿਕਲਦੇ ਨੇ ਕਦੇ ਜੱਥੇਦਾਰ ਨੂੰ ਜੇਬ ਚ ਪਾ ਲਿਆ ਕਦੇ ਜੱਥੇਦਾਰ ਨੂੰ ਜੇਬ ਚ ਜੇਬ ਚੋਂ ਕੱਢ ਲਿਆ ਠੀਕ ਹੈ ਜਦੋਂ ਨਾਲੇ ਤਾਂ ਤੁਸੀਂ ਸਾਰੀਆਂ ਸਜਾਵਾਂ ਹਾਂ ਹਾਂ ਕਹਿ ਕੇ ਉੱਥੇ ਮੰਨ ਲਿਆ ਸਾਰੀਆਂ ਗਲਤੀਆਂ ਗੁਨਾਹ ਮੰਨ ਲਏ ਹਾਂਜੀ ਹਾਂਜੀ ਕਰਕੇ ਉਸ ਤੋਂ ਬਾਅਦ ਉਹਦੀ ਸਜ਼ਾ ਜੋ ਤਨਖਾਹ ਲੱਗੀ ਉਹ ਵੀ ਤੁਸੀਂ ਕਰ ਗਏ ਹੁਣ ਤੁਸੀਂ ਕਹਿੰਦੇ ਹੋ ਵੀ ਇਹਨਾਂ ਨੂੰ ਅਸੀਂ ਤਾਂਵਾਂਗੇ ਤਾਂ ਬਦਲਾ ਖੋਰੀ ਲੱਗਦੀ ਪਰ ਜੱਥੇਦਾਰ ਸਾਹਿਬ ਜਿਹੜੇ ਨੇ ਅਕਾਲ ਤਖਤ ਸਾਹਿਬ ਦੇ ਛੇਵੇਂ ਪਾਸ਼ਾ ਦੀ ਗੱਦੀ ਹੈ ਉਹ ਕੋਈ ਛੋਟੀ ਮੂਟੀ ਜਿਹੜੀ ਗੱਦੀ ਨਹੀਂ ਹੈਗੀ ਪਰਮਾਤਮਾ ਦੇਖਦਾ ਜੀ ਬਾਕੀ ਮੈਂ ਤਾਂ ਇਹ ਜਿਨ੍ਹਾਂ ਨੇ ਹੜਬੜੀ ਚ ਜਾਂ ਬਦਲਾਖੋਰੀ ਚ ਇਹ ਫੈਸਲੇ ਕੀਤੇ ਨੇ ਮੈਂ ਤੁਹਾਨੂੰ ਨੇ ਇਹੀ ਕਹੂੰਗਾ ਕਿ ਨਾ ਕਿਸ ਨੂੰ ਮਾਰਦਾ ਨਾ ਲੱਤ ਮਾਰਦਾ ਰੱਬ ਜਦੋਂ ਮਾਰਦਾ ਮੱਤ ਮਾਰਦਾ